ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ Amritsar time tv news.
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸੰਗਤਾਂ ਦੇ ਸਹਿਯੋਗ ਨਾਲ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਇੱਥੇ ਕਾਰ ਪਾਰਕਿੰਗ, ਲੰਗਰ ਹਾਲ ਦੀਆਂ ਜੋ ਸੇਵਾਵਾਂ ਚੱਲ ਰਹੀਆਂ ਹਨ। ਅੱਜ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਕੇ ਜੋ ਲੰਗਰ ਹਾਲ ਦੀ ਪਹਿਲੀ ਮੰਜ਼ਿਲ ਦਾ ਲੈਂਟਰ ਆਰੰਭ ਕੀਤਾ ਗਿਆ, ਹਜ਼ਾਰਾਂ ਦੀ ਤਾਦਾਦ ਆ ਕੇ ਜੋ ਸੰਗਤਾਂ ਇੱਥੇ ਆਪਣੇ ਹੱਥੀਂ ਸੇਵਾ ਕਰਕੇ ਆਪਣਾ ਜੀਵ ਜੀਵਨ ਸਫਲ ਕਰ ਰਹੀਆਂ ਹਨ। ਉੱਥੇ ਹਜ਼ਾਰਾਂ ਹੀ ਸੰਗਤਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਵਿੱਚ ਹਿੱਸਾ ਪਾ ਕੇ ਜਿਵੇਂ ਸਰੀਆ, ਸੀਮੈਂਟ, ਇੱਟਾਂ ਆਦਿ ਭੇਜ ਕੇ ਜਿਹੜੀਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਔਰ ਜਿਹੜੇ ਪੜਾਅ ਦਰ ਪੜਾਅ ਜਿਹੜੀ ਹੈ ਸੇਵਾ ਲੰਗਰ ਹਾਲ ਦੀ ਜਿਹੜੀ ਇਹ ਅੱਗੇ ਵੀ ਚੱਲਦੀ ਰਹਿਣੀ ਹੈ। ਅੱਜ ਜੋ ਪਹਿਲੀ ਮੰਜ਼ਿਲ ਦਾ ਜਿਹੜਾ ਲੈਂਟਰ ਆਰੰਭ ਹੋਇਆ, ਇਹ ਤਿੰਨ ਮੰਜ਼ਿਲਾਂ ਦੇ ਉੱਤੇ ਹੋਰ ਜਿਹੜੀਆਂ ਤਿਆਰ ਹੋਣੀਆਂ ਹਨ। ਦੋ ਮੰਜ਼ਿਲਾਂ ਦੇ ਵਿੱਚ ਕਿਚਨ ਅਤੇ ਜਿਹੜਾ ਪ੍ਰਸ਼ਾਦਾ ਛਕਾਉਣ ਵਾਲਾ ਹਾਲ ਬਣਾਇਆ ਜਾਏਗਾ ਤੇ ਤੀਜੇ ਦੇ ਉੱਪਰ ਵੀ ਜਿਹੜਾ ਲਾਸਟ ਜਿਹੜਾ ਉਹ ਕਿਚਨ ਬਣਾਇਆ ਜਾਏਗਾ। ਬਸ ਸੰਗਤਾਂ ਨੂੰ ਇਹ ਹੈ ਵੀ ਜਿਹੜੀਆਂ ਗੁਰੂ ਘਰ ਦੀਆਂ ਸੇਵਾਵਾਂ ਆਪ ਸੰਗਤਾਂ ਦੇ ਸਹਿਯੋਗ ਨਾਲ ਚੱਲਦੀਆਂ ਹਨ ਤੇ ਵੱਧ ਤੋਂ ਵੱਧ ਜਿਹੜਾ ਇਮਾਰਤਾਂ ਦੇ ਵਿੱਚ ਸਹਿਯੋਗ ਦੇ ਕੇ ਸਰੀਆ, ਮਟੀਰੀਅਲ, ਇੱਟਾਂ ਆਦਿ ਮਟੀਰੀਅਲ ਭੇਜ ਕੇ ਜਿਹੜਾ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਉੱਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਜੋ ਬਹੁਤ ਵੱਡੇ ਪੱਧਰ ਤੇ ਜਿਹੜਾ ਮਹਾਨ ਸੇਵਾ ਦਾ ਜਿਹੜਾ ਕੁੰਭ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਾਰੀ ਵੱਡੀ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਤੇ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲਿਆਂ ਨੂੰ ਇਹ ਸੌਂਪੀ ਗਈ ਸੀ। ਇਹ ਬਹੁਤ ਵੱਡਾ ਕਾਰਜ ਸੀ ਕਿਉਂਕਿ ਇਹ ਸਾਰੀਆਂ ਲੋਕਾਂ ਦੇ ਘਰ ਸਨ, ਉਹ ਸਾਰੇ ਘਰ ਖਰੀਦ ਕਰਕੇ ਸੋ ਇਹ ਕਾਰ ਪਾਰਕਿੰਗ ਪਹਿਲਾਂ ਬਣਾਈ ਗਈ ਹੈ, ਹੁਣ ਲੰਗਰ ਹਾਲ ਦਾ ਜਿਹੜਾ।
ਬੰਦ ਕਰ ਲਾ, ਬੰਦ ਕਰ ਲਾ, ਬੰਦ ਕਰ ਲਾ।